ਬਹੁਤ ਹੀ ਰਿਸਪੈਕਟਡ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਹਲਕੇ ਦੇ ਜਰਨੈਲ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਹਾਜ਼ਰੀਨ, ਬਹੁਤ ਹੀ ਪਤਵੰਤੇ ਸੱਜਣ, ਰਿਸਪੈਕਟਡ ਸੱਜਣ, ਆਪ ਸਭ ਜੀ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਜੇ ਪੰਜਾਬ ਸਰਕਾਰ ਦੇ ਬਾਰੇ ਇੱਕ ਸ਼ਬਦ ਦੇ ਵਿੱਚ ਕੁਝ ਕਹਿਣਾ ਚਾਹਾਂ ਤਾਂ ਮੈਂ ਕਹਾਂਗਾ ਕਿ ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਜਨਤਾ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ, ਕਿ ਇਹ ਸਰਕਾਰ ਸੱਥਾਂ ਤੋਂ ਚੱਲੂਗੀ। ਤੁਹਾਨੂੰ ਲੋਕਾਂ ਨੂੰ ਕੰਮ ਕਰਨ ਦੇ ਲਈ ਸਰਕਾਰ ਦੇ ਦੁਆਰ ਨਹੀਂ ਆਉਣਾ ਪਏਗਾ, ਬਲਕਿ ਸਰਕਾਰ ਤੁਹਾਡੇ ਦੁਆਰ ਆਏਗੀ। ਜੋ ਅੱਜ ਦੀ ਇਹ ਸਰਕਾਰ ਵਪਾਰ ਮਿਲਣੀ ਹੈ, ਮੈਂ ਸਮਝਦਾ ਹਾਂ ਕਿ ਇਹ ਵੀ ਇੱਕ ਪ੍ਰਕਾਰ ਦੀ ਸੱਥ ਹੀ ਹੈ ਤੇ ਸਾਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਇੰਡਸਟਰੀਲਿਸਟ ਦੀਆਂ, ਵਪਾਰੀ ਦੀਆਂ ਪਰੇਸ਼ਾਨੀਆਂ ਖੁਦ ਆਪ ਸੁਣ ਰਹੇ ਨੇ ਤੇ ਉਹਨਾਂ ਨੂੰ ਮੌਕੇ ਦੇ ਉੱਪਰ ਹੱਲ ਕਰ ਰਹੇ ਨੇ। ਇਸ ਗੱਲ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ।
Thank you.
ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੀ ਭੱਠਾ ਉਦਯੋਗ ਦੇ ਵਿੱਚ ਇੱਕ ਬੜੀ ਪੁਰਾਣੀ ਡਿਮਾਂਡ ਸੀ, ਬੜੀ ਸਾਨੂੰ ਬਹੁਤ ਪਰੇਸ਼ਾਨੀ ਸੀ ਕਿ ਸਾਨੂੰ ਇੱਟ ਬਣਾਉਣ ਦੇ ਲਈ ਅਸੀਂ ਸਿਰਫ ਦੋ ਏਕੜ ਤੱਕ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ ਮਿੱਟੀ ਦੇ ਲਈ, ਜਿਸ ਦੇ ਵਿੱਚ ਭੱਠਾ ਸਨਅਤ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਆਪ ਜੀ ਦੇ ਸਾਹਮਣੇ ਇਹ ਵਿਸ਼ਾ ਲਿਆਂਦਾ ਗਿਆ ਤੇ ਅਸੀਂ ਦੱਸਦੇ ਹੋਏ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਹੁਣ ਆਪ ਜੀ ਵੱਲੋਂ ਇਸ ਦੀ ਲਿਮਟ ਵਧਾ ਕੇ ਪੰਜ ਏਕੜ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਭੱਠਾ ਉਦਯੋਗ ਇੱਕ ਬਹੁਤ ਵੱਡੀ ਮੁਸ਼ਕਿਲ ਦੇ ਵਿੱਚੋਂ ਨਿਕਲਣ ਵਾਲਾ ਹੈ। ਇਸ ਲਈ ਮੈਂ ਸਮੂਹ ਭੱਠਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੀਨਾ ਦੀਨਾ ਨਗਰ ਦੇ ਵਿੱਚ ਇਸੇ ਤਰ੍ਹਾਂ ਮਿਲਣੀ ਚੱਲ ਰਹੀ ਸੀ ਤਾਂ ਉੱਥੇ ਇੱਕ ਭੱਠਾ ਵਪਾਰੀ ਨੇ ਉੱਠ ਕੇ ਇਹ ਗੱਲ ਕਹੀ ਸੀ ਕਿ ਸਿਰਫ ਦੋ ਕਿੱਲਿਆਂ 'ਚੋਂ ਹੀ ਅਸੀਂ ਜਿਹੜਾ ਆਪਣਾ ਕੱਚਾ ਮਾਲ ਲੈ ਸਕਦੇ ਹਾਂ, ਮਿੱਟੀ ਵਗੈਰਾ, ਤਾਂ ਸਾਨੂੰ ਦਿੱਕਤ ਆਉਂਦੀ ਹੈ। ਮੈਂ ਕਿਹਾ ਜੀ ਕਿੰਨਾ ਕਰ ਦਈਏ? ਕਹਿੰਦਾ ਜੀ ਪੰਜ ਕਿੱਲੇ ਕਰ ਦਿਓ। ਸੋ ਪੰਜ ਕਿੱਲੇ ਅਸੀਂ ਉਹਨੂੰ ਕਰ ਦਿੱਤਾ ਗਿਆ ਤੇ ਤੁਸੀਂ ਆਪਣਾ ਜਿਹੜਾ ਉਹ ਉਹਦਾ ਜਲਦੀ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ ਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। ਸਰ, ਮੇਰੀ ਛੋਟੀ ਜਿਹੀ ਬੇਨਤੀ ਹੋਰ ਹੈ ਕਿ ਜੋ ਅਸੀਂ ਇੱਟ ਬਣਾਉਂਦੇ ਹਾਂ, ਇਹ ਇੱਕ ਬਹੁਤ ਮੁੱਢਲੀ ਜ਼ਰੂਰਤ ਹੈ। ਕਿਸੇ ਇੱਕ ਆਮ ਆਦਮੀ ਨੇ ਮਕਾਨ ਬਣਾਉਣਾ ਹੈ ਜਾਂ ਕੋਈ ਡਿਵੈਲਪਮੈਂਟ ਦਾ ਕੰਮ ਹੈ, ਸਭ ਤੋਂ ਮੁੱਢਲੀ ਜ਼ਰੂਰਤ ਇੱਟ ਦੀ ਪੈਂਦੀ ਹੈ। ਪਰ ਇੱਟ ਦੇ ਉੱਪਰ ਜੀਐਸਟੀ ਬਹੁਤ ਜ਼ਿਆਦਾ ਹੈ, ਬਾਰਾਂ ਪਰਸੈਂਟ ਮੁੱਖ ਮੰਤਰੀ ਸਾਹਿਬ ਜੀਐਸਟੀ ਹੈ ਇੱਟ ਦੇ ਉੱਪਰ, ਜਿਸ ਕਰਕੇ ਇੱਟ ਦੀ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਇਸ ਨੂੰ ਜੋ ਇਸ ਦੀ ਪਹਿਲਾਂ ਪੰਜ ਪਰਸੈਂਟ ਜੀਐਸਟੀ ਦਰ ਸੀ, ਇੱਟਾਂ ਦੇ ਉੱਪਰ ਜੀਐਸਟੀ ਦਰ ਘਟਵਾਈ ਜਾਵੇ, ਤਾਂ ਜੋ ਆਮ ਜਨਤਾ ਨੂੰ ਮਕਾਨ ਬਣਾਉਣ ਦੇ ਵਿੱਚ ਜਾਂ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਇੱਟਾਂ ਦੀ ਜੋ ਕੋਸਟ ਹੈ ਉਹ ਘਟੇ ਤੇ ਇਸ ਦਾ ਲਾਭ ਪੂਰੀ ਜਨਤਾ ਨੂੰ ਹੋਵੇ। ਇਹ ਹੀ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ। ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਭੱਠਾ ਐਸੋਸੀਏਸ਼ਨ ਵੱਲੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਵਾਗਤ ਕਰਦਾ। ਜੈ ਹਿੰਦ, ਜੈ ਭਾਰਤ।
ਤੁਸੀਂ ਆਪਣੀ ਇਸ ਮੰਗ ਦੇ ਵਿੱਚ ਹੀ ਇਹ ਗੱਲ ਕਲੀਅਰ ਕਰਤੀ ਗੱਲਾਂ ਦੋ ਹੁੰਦੀਆਂ ਨੇ। ਇੱਕ ਤਾਂ ਜੀ ਜੀਐਸਟੀ ਘਟਾਈ ਜਾਵੇ, ਇਹਦਾ ਮਤਲਬ ਉਹ ਫੈਸਲਾ ਮੈਂ ਕਰ ਸਕਦਾ। ਇਹਨਾਂ ਨੇ ਕਿਹਾ ਜੀਐਸਟੀ ਕਟਵਾਈ ਜਾਵੇ, ਇਹਦਾ ਮਤਲਬ ਫੈਸਲਾ ਸੈਂਟਰ ਦਾ ਹੈ। ਸੋ ਅਸੀਂ ਜੀਐਸਟੀ ਕੌਂਸਲ ਦੇ ਵਿੱਚ ਇਹ ਤੁਹਾਡਾ ਜਿਹੜਾ ਲੈ ਜਾਂਗੇ ਮਸਲਾ। ਬਾਕੀ ਜਦੋਂ, ਕਿਉਂਕਿ ਦੇਸ਼ ਹੁਣ ਚੋਣਾਂ ਦੇ ਵਿੱਚ ਜਾਣ ਲੱਗਿਆ, ਚੋਣਾਂ ਤੋਂ ਬਾਅਦ ਜੋ ਵੀ ਸਰਕਾਰ ਬਣੂਗੀ ਉਹਦੇ ਪਹਿਲੇ ਸੈਸ਼ਨ 'ਚ ਜੋ ਵੀ ਸਾਡੇ ਐਮਪੀ ਹੋਣਗੇ ਪੰਜਾਬ ਤੋਂ, ਉਹ ਪਹਿਲਾਂ ਇਹ ਮੰਗ ਰੱਖਣਗੇ। ਪੂਰੇ ਦੇਸ਼ ਦੀ ਮੰਗ, ਇਹ ਤਾਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਮੰਗ ਹੈ, ਕਿਉਂਕਿ ਇੱਟਾਂ ਤਾਂ ਬਿਹਾਰ 'ਚ ਵੀ ਲੱਗਣੀਆਂ ਨੇ ਫੈਕਟਰੀ 'ਚ, ਇੱਟਾਂ ਗੁਜਰਾਤ 'ਚ ਵੀ ਲੱਗਣੀਆਂ ਨੇ, ਇੱਟਾਂ ਤਮਿਲਨਾਡੂ ਵੀ ਉਹੀ ਲੱਗਣੀਆਂ। ਸੋ ਬਾਰਾਂ ਪਰਸੈਂਟ ਤੋਂ ਤੁਹਾਡੀ ਜੀਐਸਟੀ ਰੇਟ ਘਟਾਉਣ ਦਾ ਜਿਹੜਾ ਡੀਓ ਲੈਟਰ ਉਹ ਅਸੀਂ ਹੁਣੇ ਲਿਖ ਦਾਂਗੇ ਜੀਐਸਟੀ ਕੌਂਸਲ ਨੂੰ। ਪਰ ਜਦੋਂ ਜਦੋਂ ਵੀ ਤੁਸੀਂ ਸਾਨੂੰ ਉੱਥੇ ਆਪਣੀ ਆਵਾਜ਼ ਬਣਾ ਕੇ ਭੇਜਿਆ ਤਾਂ ਤੁਹਾਡੇ ਹੱਕ ਦੇ ਵਿੱਚ ਅਸੀਂ ਇਹ ਆਵਾਜ਼ ਉਠਾਵਾਂਗੇ।
ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ।